ਜੀ ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Shonki Farmer ਤੇ। ਅੱਜ ਲੈ ਕੇ ਆਏ ਵੀਰੇ ਸੋਨਾਲੀਕਾ 35 DI tractor ਵਿਕਾਊ ਹੈ, ਜੇ ਕਿਸੇ ਵੀਰ ਨੇ ਲੈਣਾ ਹੋਵੇ। 2006 ਮਾਡਲ ਹੈ ਵੀਰੇ, ਮਾਰਕਾ ਦਿਖਾ ਦੇਣੇ ਆ, 2006 ਮਾਡਲ। ਜੇ ਗੱਲ ਟਾਇਰਾਂ ਦੀ ਕਰੀਏ ਵੀਰੇ, ਟਾਇਰ ਹੈਗੇ 90 ਪੈਸੇ BKT company ਦੇ, BKT company ਦੇ 90 ਪੈਸੇ ਟਾਇਰ ਨੇ। ਪੰਜਾਬ ਨੰਬਰ ਹੈ ਵੀਰੇ, PB 13 Sangrur ਦਾ, ਬਾਈਆਂ ਦੇ ਨਾਮ ਹੈਗਾ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਵੀਡੀਓ 'ਚ ਦੇਖ ਲਓ ਆਪਦਾ ਕੀ ਗੱਲਬਾਤ ਆ ਨਾ। ਸੋਨਾਲੀਕਾ 35 DI। ਪਿੱਛੋਂ ਕੰਡੀਸ਼ਨ ਦੇਖ ਸਕਦੇ ਹੋ ਬਈ, ਤੁਹਾਡੇ ਸਾਹਮਣੇ ਆ ਭਰਾਵੋ ਜੋ ਕੰਡੀਸ਼ਨ ਹੈ ਹਨਾ। ਆਪਣਾ ਮਕਸਦ ਆ ਵੀ ਤੁਹਾਨੂੰ ਸਾਰੀ ਜਾਣਕਾਰੀ ਸਹੀ ਦਈਏ। ਘਰੇਲੂ ਜ਼ਿਮੀਦਾਰ ਪਾਰਟੀ ਦਾ ਟਰੈਕਟਰ ਆ ਬਈ। ਬਾਕੀ ਤੁਸੀਂ ਆ ਕੇ ਆਪਦੀ ਤਸੱਲੀ ਕਰ ਲਿਓ ਵੀ ਹੈਗੀ ਆ ਗੱਲਬਾਤ ਕਿ ਨਾ। ਟਾਇਰ 90 ਪੈਸੇ ਨੇ, ਪੰਜਾਬ ਨੰਬਰ ਆ, 6 ਮਾਡਲ ਹੈ, ਬਾਈ ਦੇ ਨਾਮ ਹੈ, ਉਹ ਜੱਗੀ ਬਾਈ ਦੇ ਨਾਮ ਹੈ। ਬਾਕੀ ਟਰੈਕਟਰ ਲੈਣ ਸਮੇਂ ਚਲਾ ਕੇ ਬਾਹ ਕੇ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਵੇਚਣ ਦਾ ਕਾਰਨ ਵੀ ਬਾਈ ਦਾ ਬਸ ਇਹੀ ਹੈ ਵੀ ਨਵਾਂ ਟਰੈਕਟਰ ਲੈਣਾ ਬਾਈ ਨੇ ਹੋਰ। ਪਿੰਡ ਹੈਗਾ ਵੀਰੇ ਬਾਈ ਦਾ ਖੇਤਲਾ, ਜ਼ਿਲ੍ਹਾ ਸੰਗਰੂਰ, ਦਿੜਬੇ ਦੇ ਨੇੜੇ ਖੇਤਲਾ ਪਿੰਡ ਆ ਬਾਈ। ਪਾਤੜਾਂ ਵੀ ਨੇੜੇ ਹੀ ਪੈ ਜਾਂਦਾ, ਉਹ ਬੋਰਡ ਦੇਖ ਸਕਦੇ ਹੋ ਤੁਸੀਂ। ਖੇਤਲਾ ਪਿੰਡ ਆ, ਜੱਗੀ ਬਾਈ ਦਾ ਨਾਮ ਹੈ। ਬਾਕੀ ਵੀਰ ਦਾ ਆਪਾਂ ਨੰਬਰ ਪਾਵਾਂਗੇ, ਉਹ ਤੇ ਫੋਨ ਮਾਰ ਕੇ ਟਰੈਕਟਰ ਖਰੀਦ ਸਕਦੇ ਹੋ। ਆਪਦੀ ਤਸੱਲੀ ਕਰ ਲਿਓ ਵੀਰੇ ਆ ਕੇ। ਆਪਣਾ ਮਕਸਦ ਕੀ ਹੈ, ਕੈਮਰੇ ਰਾਹੀਂ ਤੁਹਾਡੇ ਮੂਹਰੇ ਟਰੈਕਟਰ ਕਰਤਾ, ਹੁਣ ਤੁਸੀਂ ਆਪਦਾ ਅੰਦਾਜ਼ਾ ਆਪ ਲਾਉਣਾਗਾ। ਬਾਈ ਦਾ ਨੰਬਰ ਆ, ਉਹ ਤੇ ਫੋਨ ਮਾਰ ਲਿਓ। ਆਪਾਂ ਤੁਹਾਨੂੰ ਦੱਸਤੀਆਂ ਜਿਹੜੀਆਂ ਗੱਲਾਂ ਦੀਆਂ। ਰੇਟ ਕਿੰਨਾ ਜੱਗੀ ਇਹਦਾ? 1,95,000 ਬਾਈ, 1,95,000 ਬਾਈ ਰੇਟ ਆ ਬਾਈ ਦਾ, ਡਿਮਾਂਡ ਕਰਦਾ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਮਾੜਾ ਮੋਟਾ। 1,95,000 ਕੀਮਤ ਆ, ਮਾੜਾ ਮੋਟਾ ਮਾਨ ਹੋ ਜਾਊਗਾ। ਜੇ ਕਿਸੇ ਵੀਰ ਨੇ ਲੈਣਾ ਸੋਨਾਲੀਕਾ 35 ਤਾਂ ਜੱਗੀ ਬਾਈ ਨਾਲ ਕਰ ਲਿਓ ਸੰਪਰਕ, ਬਾਈ ਦਾ ਨੰਬਰ ਪਾਇਆ ਹੋਇਆ। ਏਰੀਆ ਦਿੜਬੇ ਦਾ ਬਈ ਖੇਤਲਾ ਪਿੰਡ ਹੈਗਾ। ਧੰਨਵਾਦ ਭਰਾਵਾਂ ਦਾ, ਜਿਹੜੇ ਬਾਈ 35 ਲੈਣ ਨੂੰ ਕਹਿੰਦੇ ਨੇ, ਉਸ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।